Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਆ, ਬਾਬਾ ਕਾਲ ਭੈਰੋ, ਜਿਹੜੇ ਬਾਬਾ ਕਾਲ ਭੈਰੋ ਹੋਏ ਨੇ, ਬਟਕ ਭੈਰੋ ਜਿਨ੍ਹਾਂ ਨੂੰ ਵੀ ਕਹਿੰਦੇ ਨੇ, ਇਹਨਾਂ ਦਾ ਇੱਕ ਮੰਤਰ ਲੈ ਕੇ ਹਾਜ਼ਰ ਹੋਏ ਆ, ਜਿਹੜਾ ਕਿ ਬਹੁਤ ਜ਼ਬਰਦਸਤ ਤੇ ਬਾਕਮਾਲ ਮੰਤਰ ਹੈ। ਇਸ ਮੰਤਰ ਦੇ ਨਾਲ ਹਰ ਇੱਕ ਚੀਜ਼, ਭੂਤ ਪ੍ਰੇਤ, ਜਿੰਨ ਖਬੀਸ, ਕਿਸੇ ਨੂੰ ਮੜੀ ਮਸਾਣ ਨੂੰ ਵੀ ਤੁਸੀਂ ਜਿਹਨੇ ਤੁਹਾਡੇ ਤੇ ਭੇਜਿਆ ਉੱਤੇ ਪਲਟ ਕੇ ਭੇਜ ਸਕਦੇ ਹੋ, ਪਰ ਮੰਤਰ ਨੂੰ ਸਿੱਧ ਕਰਨਾ ਪੈਣਾ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਸੋ ਹੁਣ ਗੱਲ ਕਰਦੇ ਹਾਂ ਬਾਬਾ ਕਾਲ ਭੈਰੋ ਦੇ ਮੰਤਰ ਬਾਰੇ, ਜਿਹੜਾ ਬਹੁਤ ਹੀ ਪਾਵਰਫੁੱਲ ਮੰਤਰ, ਜਿਹਨੂੰ ਕਹਿੰਦੇ ਪਾਵਰ, ਜਿਹਦੇ ਇਸ ਮੰਤਰ ਦੇ ਵਿੱਚ ਇੰਨੀ ਕੁ ਪਾਵਰ ਆ ਨਾ, ਜਿਹੜਾ ਬੰਦਾ ਕਰ ਲਊਗਾ, ਕਰਕੇ ਸਿੱਧ ਕਰ ਗਿਆ, ਉਹ ਜਿਹੜੀ ਚੀਜ਼ ਚਾਹੇ ਵੱਡੀ ਤੋਂ ਵੱਡੀ ਚੀਜ਼ ਨੂੰ ਵੀ ਕਾਬੂ ਕਰ ਸਕਦਾ, ਜਿਹਨੇ ਤੁਹਾਡੇ ਤੇ ਵਾਰ ਕੀਤਾ ਉਹ ਭੇਜ ਸਕਦਾ ਵਾਪਸ। ਤਾਂ ਦੋਸਤੋ, ਇਹਨੂੰ ਜਿਹੜੀ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਸੁਣਿਓ, ਸਮਝਿਓ, ਗੱਲ ਫੇਰ ਸਮਝ ਆਉਣੀ ਆ। ਜਿਸ ਤਰ੍ਹਾਂ ਤੁਹਾਡੇ ਤੇ ਕਿਸੇ ਨੇ, ਦੁਸ਼ਮਣ ਨੇ ਤੁਹਾਡੇ ਉੱਤੇ ਵਾਰ ਕਰਤਾ, ਮੰਨ ਲਓ ਤੁਸੀਂ ਰਾਤ ਨੂੰ ਸੁੱਤੇ ਪਏ ਹੋ, ਸੁੱਤੇ ਪਏ ਦੇ ਉੱਤੇ ਤੁਹਾਡੇ ਵਾਰ ਚੱਲ ਗਿਆ, ਵਾਰ ਕਰਤਾ ਕਿਸੇ ਨੇ, ਤੁਹਾਡੀ ਰੱਖਿਆ ਬਾਬਾ ਭੈਰੋ ਜੀ ਆਪ ਕਰਨਗੇ ਜੇ ਤੁਸੀਂ ਇਸ ਮੰਤਰ ਨੂੰ ਸਿੱਧ ਕੀਤਾ ਹੋਏਗਾ। 41 ਦਿਨ ਇਸ ਮੰਤਰ ਨੂੰ ਸਿੱਧ ਕਰ ਲਿਓ, ਇਹਦਾ ਛਿਲਾ ਕੱਢ ਲਿਓ, ਦੇਖਿਓ ਤੁਹਾਡੇ ਪਾਉ 12 ਹੋ ਜਾਣੀ ਆ, ਤੁਹਾਡੇ ਵਾਰੇ ਨਿਆਰੇ ਹੋ ਜਾਣੇ, ਤੁਹਾਡੇ ਆਸ-ਪਾਸ ਕੋਈ ਚੀਜ਼ ਫੜਕ ਨਹੀਂ ਸਕਦੀ। ਤਾਂ ਦੋਸਤੋ, ਜਿਹੜੇ ਬਾਬਾ ਭੈਰੋ ਜੀ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਭੂਤਾਂ ਦੇ ਜਿੰਨੇ ਵੀ ਭੂਤ ਪ੍ਰੇਤ ਆ, ਉਹਨਾਂ ਦੇ ਸੈਨਾਪਤੀ ਕਹਾਏ ਜਾਂਦੇ ਨੇ। ਸਾਰੇ ਭੂਤ ਪ੍ਰੇਤ ਇਹਨਾਂ ਤੋਂ ਬਿਨਾਂ ਨਹੀਂ ਚੱਲਦੇ, ਚਾਹੇ ਉਹ ਕਿੱਡੀ ਮੜੀ ਮਸਾਣ ਕਿਉਂ ਨਾ ਹੋਣ। ਜਿਸ ਤਰ੍ਹਾਂ ਇਹ ਕਹਿਣਗੇ ਉਸੇ ਤਰੀਕੇ ਨਾਲ ਚੱਲਣਗੇ। ਜੋ ਇਹਨਾਂ ਦਾ ਹੁਕਮ ਹੋਏਗਾ, ਇਹਨਾਂ ਦੇ ਹੁਕਮ ਨੂੰ ਕੋਈ ਬਦਲ ਨਹੀਂ ਸਕਦਾ, ਕਿਉਂ ਕਰਕੇ ਭੋਲੇਨਾਥ ਦੇ ਅਵਤਾਰ ਗਿਣੇ ਗਏ ਨੇ, ਉਹਨਾਂ ਦੇ ਅੰਸ਼ ਗਿਣੇ ਗਏ ਨੇ। ਸੋ ਇਸ ਕਰਕੇ ਭੋਲੇਨਾਥ ਦੇ ਅਵਤਾਰ ਜਿੰਨੇ ਵੀ ਹੋਏ ਨੇ, ਜਿੰਨੇ ਵੀ ਅੰਸ਼ ਹੋਏ ਨੇ, ਸਭ ਆਪਣੀਆਂ ਆਪਣੀਆਂ ਕਰਾਮਾਤਾਂ ਦੇ ਨਾਲ ਉਹਨਾਂ ਨੇ ਸ਼ਕਤੀ ਨੂੰ ਪ੍ਰਗਟ ਕੀਤਾ ਹੈ ਤੇ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਹੈ, ਸ਼ਕਤੀ ਦੇ ਨਾਲ ਲੋਕਾਂ ਦਾ ਭਲਾ ਕੀਤਾ ਹੈ। ਸੋ ਦੋਸਤੋ, ਹੁਣ ਗੱਲ ਕਰਾਂਗੇ ਇਸ ਮੰਤਰ ਬਾਰੇ, ਜਿਹੜਾ ਕਿ ਮੰਤਰ ਹੈ। ਇਹ ਮੰਤਰ ਨੂੰ ਤੁਸੀਂ ਜਿਸ ਤਰ੍ਹਾਂ ਦੱਸਿਆ 41 ਦਿਨ ਸਿੱਧ ਕਰ ਲਿਓ, ਔਰ ਇਹਦੇ ਵਿੱਚ ਕੋਈ ਜ਼ਿਆਦਾ ਲੰਬਾ ਚੌੜਾ ਵਿਧਾਨ ਨਹੀਂ ਮੈਂ ਤੁਹਾਨੂੰ ਦੇਣ ਲੱਗਾ। ਇਹਦੇ ਵਿੱਚ ਬਹੁਤ ਸੌਖਾ ਜਿਹਾ ਵਿਧਾਨ ਆ, ਕੁਛ ਨਹੀਂ ਕਰਨਾ, ਠੀਕ ਹੈ। ਮੰਤਰ ਤੁਸੀਂ ਪਹਿਲਾਂ ਮੇਰੇ ਤੋਂ ਮੰਤਰ ਸੁਣ ਲਓ, ਮੰਤਰ ਥੋੜ੍ਹਾ ਜਿਹਾ ਵੱਡਾ ਆ। ਮੰਤਰ ਪਹਿਲਾਂ ਕਾਪੀ ਪੈਨ ਲੈ ਕੇ ਨੋਟ ਕਰ ਲਿਓ, ਤੇ ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ ਉਹ ਕੈਪਸ਼ਨ ਔਨ ਕਰ ਲਿਆ ਕਰਨ, ਕੈਪਸ਼ਨ 'ਤੇ ਲਿਖਿਆ ਵੀ ਆ ਜਾਂਦਾ ਸਕਰੀਨ ਦੇ ਉੱਤੇ, ਠੀਕ ਹੈ। ਹੁਣ ਮੰਤਰ ਸੁਣੋ, ਪਹਿਲਾਂ ਮੰਤਰ ਦੇ ਸ਼ਬਦ ਬੋਲ ਕੀ ਆ।
ਸਤਨਾਮ ਆਦੇਸ਼ ਗੁਰੂ ਕਾ। ਠੀਕ ਹੈ। ਕਾਲਾ ਭੈਰੋ ਕਾਲੇ ਕੇਸ, ਕਾਲਾ ਭੈਰੋ ਕਾਲਾ ਕੇਸ, ਕੰਨੀ ਮੁੰਦਰਾਂ ਭਗਵਾਂ ਭੇਸ। ਆ ਆ ਕਾਲ ਭੈਰੋ ਤੂੰ ਆ, ਮੈਂ ਬੁਲਾਵਾਂ ਤੂੰ ਆ, ਮੇਰੇ ਬੁਲਾਏ ਆ, ਮੇਰੇ ਗੁਰੂ ਦੇ ਬੁਲਾਏ ਆ, ਨਾ ਆਏ ਤਾਂ ਮਾਤਾ ਕਾਲਕਾ ਦੀ ਦੁਹਾਈ। ਮੇਰਾ ਕੰਮ ਕਰ, ਪਲਟ ਪਲਟ ਪਲਟ, ਭੂਤ ਪਲਟ, ਪ੍ਰੇਤ ਪਲਟ, ਜਿੰਨ ਪਲਟ, ਜੰਨਾਤ ਪਲਟ, ਚੁੜੇਲ ਪਲਟ, ਡੈਣ ਪਲਟ, ਤੇਲੀਆ ਮਸਾਣ ਪਲਟ, ਮੜੀ ਮਸਾਣ ਪਲਟ, ਮਸਾਣ ਦੀ ਹਰ ਸ਼ਕਤੀ ਨੂੰ ਪਲਟ, ਕੀਤੇ ਕਰਾਏ ਨੂੰ ਪਲਟ, ਭੇਜੇ ਭਜਾਏ ਨੂੰ ਪਲਟ, ਉੜਦੇ ਨੂੰ ਪਲਟ, ਚੜ੍ਹਦੇ ਨੂੰ ਪਲਟ, ਰੋਗ ਨੂੰ ਪਲਟ, ਦੋਸ਼ ਨੂੰ ਪਲਟ, ਪਲਟ ਹਰ ਬਿਮਾਰੀ ਨੂੰ। ਕੌਣ ਪਲਟੇ? ਬਾਬਾ ਕਾਲ ਭੈਰੋ ਪਲਟੇ। ਨਾ ਪਲਟੇ ਤੋਂ ਤਾਂ ਬਾਬਾ ਕਾਲ ਭੈਰੋ ਨਾ ਕਹਾਏ। ਗੁਰੂ ਗੋਰਖਨਾਥ ਦਾ ਆਦੇਸ਼, ਸ਼ਿਵ ਸ਼ੰਭੂ ਸ਼ੰਕਰ ਦਾ ਆਦੇਸ਼, ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਬਾਬਾ ਕਾਲ ਭੈਰੋ ਤੇਰੀ ਸ਼ਕਤੀ ਦਾ ਤਮਾਸ਼ਾ। ਤਾਂ ਦੋਸਤੋ, ਇਹ ਸੀ ਮੰਤਰ ਦੇ ਸ਼ਬਦ ਬੋਲ। ਇਹ ਮੰਤਰ ਬੜਾ ਜ਼ਬਰਦਸਤ ਤੇ ਬਾਕਮਾਲ ਪਾਵਰਫੁਲੀ ਮੰਤਰ ਜਿਹਨੂੰ ਕਹਿੰਦੇ, ਆਪਣੇ ਆਪ ਦੇ ਵਿੱਚ ਕਰੰਟ ਕੱਢਣ ਵਾਲਾ ਮੰਤਰ ਆ। ਸੋ ਇਸ ਮੰਤਰ ਦੇ ਨਾਲ ਤੁਸੀਂ ਵੱਡੇ ਵੱਡੇ ਕੰਮ ਚੁਟਕੀਆਂ 'ਚ ਕਰ ਸਕਦੇ ਆ, ਤੁਹਾਨੂੰ ਕਿਸੇ ਚੀਜ਼ ਦੀ ਡਰਨ ਦੀ ਲੋੜ ਨਹੀਂ ਗੀ। ਠੀਕ ਹੈ। ਤੁਸੀਂ ਕਰਨਾ ਕੀ ਹੈ, ਇਹਦੇ ਵਿੱਚ ਭੋਗ ਪ੍ਰਸ਼ਾਦ ਕੀ ਲੱਗਣਾ ਪਹਿਲਾਂ ਸੁਣ ਲਓ। ਪਹਿਲੇ ਦਿਨ ਤੁਸੀਂ ਜਿਹੜਾ 11 ਬੂੰਦੀ ਦੇ ਲੱਡੂ ਲੈਣੇ ਆ, ਇੱਕ ਜੈਫਲ, ਠੀਕ ਹੈ, ਤੇ ਇੱਕ ਜੈਫਲ, ਇੱਕ ਨਿੰਬੂ, ਦੋ ਮਿੱਠੇ ਪਾਨ, ਇੱਕ ਸ਼ਰਾਬ ਦੀ ਬੋਤਲ ਲੈਣੀ ਆ ਪੂਰੀ। ਇਹ ਜਿਹੜਾ ਸਾਰਾ ਸਮਾਨ ਆ ਇਹ ਬਾਬਾ ਭੈਰੋ ਜੀ ਦੇ ਮੰਦਿਰ 'ਤੇ ਜਾ ਕੇ ਤੁਸੀਂ ਚੜ੍ਹਾ ਦੇਣਾ ਅਤੇ ਬਾਬਾ ਭੈਰੋ ਜੀ ਨੂੰ ਅਰਦਾਸ ਕਰਨੀ ਕਿ ਬਾਬਾ ਭੈਰੋ ਜੀ, ਮੈਂ ਤੁਹਾਡੇ ਇਸ ਮੰਤਰ ਨੂੰ ਸਿੱਧ ਕਰਨ ਜਾ ਰਿਹਾ, ਮੈਨੂੰ ਆਸ਼ੀਰਵਾਦ ਦਿਓ, ਮੇਰੇ ਗੁਰੂ ਦਾ ਆਸ਼ੀਰਵਾਦ ਮੇਰੇ ਨਾਲ ਹੈ, ਮੇਰੀ ਇਹ ਜਿਹੜੀ ਇਹ ਸਿੱਧੀ ਹੈ ਇਹਨੂੰ ਸਫਲ ਬਣਾਇਓ, ਮੇਰੇ ਉੱਤੇ ਕਿਰਪਾ ਕਰਿਓ। ਤੁਸੀਂ ਬਸ ਇਸ ਮੰਤਰ ਨੂੰ ਪੜ੍ਹਨਾ ਲਗਾਤਾਰ, ਤੁਸੀਂ ਦੇਖਿਓ ਇਹ ਜਿਹੜਾ ਰੋਜ਼ ਦੀ ਤੁਸੀਂ ਇੱਕ ਮਾਲਾ ਕਰਨੀ ਹੈ, 108 ਮੰਤਰ ਪੜ੍ਹਨੇ ਆ ਰੋਜ਼ ਦੇ ਰੋਜ਼। ਠੀਕ ਹੈ। ਜਦੋਂ ਰੋਜ਼ ਤੁਸੀਂ ਇੱਕ ਮਾਲਾ ਪੜ੍ਹ ਲਈ ਤਾਂ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ। ਲਗਾਤਾਰ 41 ਦਿਨ ਤੁਸੀਂ ਇਸ ਮੰਤਰ ਨੂੰ ਪੜ੍ਹਨਾ ਆ। ਠੀਕ ਹੈ। ਐਂਡਲੇ ਦਿਨ ਵੀ ਜਿਹੜਾ ਇਹ ਭੋਗ ਆ, ਜਿਸ ਤਰ੍ਹਾਂ 11 ਬੂੰਦੀ ਦੇ ਲੱਡੂ, ਇੱਕ ਜੈਫਲ, ਇੱਕ ਨਿੰਬੂ, ਦੋ ਮਿੱਠੇ ਪਾਨ, ਸ਼ਰਾਬ ਦੀ ਬੋਤਲ, ਇਹ ਬਾਬੇ ਭੈਰੋ ਦੇ ਮੰਦਰ ਤੁਸੀਂ ਐਂਡਲੇ ਦਿਨ ਵੀ ਦੇਣੀ ਹੈ, 41ਵੇਂ ਦਿਨ। ਠੀਕ ਹੈ। ਜਾਂ ਵਿੱਚ ਜਿਹੜੇ ਸ਼ਨੀਵਾਰ ਆਉਣਗੇ ਉਸ ਦਿਨ ਤੁਸੀਂ ਬਾਬਾ ਭੈਰੋ ਜੀ ਨੂੰ 2 ਲੱਡੂ ਅਤੇ ਇੱਕ ਮਿੱਠਾ ਪਾਨ ਜ਼ਰੂਰ ਦੇ ਦਿਆ ਕਰਿਓ, ਜਿੰਨੇ ਦਿਨ ਤੁਸੀਂ ਮੰਤਰ ਜਾਪ ਕਰਨਾ ਹੈ। ਠੀਕ ਹੈ। ਇਹਦੀ ਇੱਕ ਮਾਲਾ ਤੁਸੀਂ ਕਰ ਲੈਣੀ ਆ ਰੋਜ਼ ਦੀ।
ਠੀਕ ਆ। ਤੁਸੀਂ ਆਪਣਾ ਆਸਣ ਲਾ ਕੇ, ਆਸਣ ਜਾਪ ਕਰਕੇ, ਆਸਣ ਦਾ ਮੰਤਰ ਲਾ ਕੇ ਤੇ ਗੁਰੂ ਦੀ ਆਗਿਆ ਲੈ ਕੇ ਇਸ ਮੰਤਰ ਨੂੰ ਸਿੱਧ ਕਰਨਾ। ਬਿਨਾਂ ਗੁਰੂ ਦੀ ਆਗਿਆ ਤੋਂ ਇਸ ਮੰਤਰ ਨੂੰ ਸਿੱਧ ਨਾ ਕਰਨਾ। ਜਦੋਂ ਇਹ ਮੰਤਰ ਤੁਸੀਂ ਪੂਰੀ ਤਰ੍ਹਾਂ ਪੂਰਨਤਾ ਸਿੱਧ ਕਰ ਲਿਆ, ਜਦੋਂ ਤੁਹਾਨੂੰ ਪੂਰੀ ਇਹਦਾ ਬਲ ਮਿਲ ਗਿਆ, ਬਾਬਾ ਭੈਰੋ ਜੀ ਆਪ ਹਾਜ਼ਰ ਨਾਜ਼ਰ ਹੋ ਕੇ ਤੁਹਾਡੇ ਕੰਮ ਕਰਨਗੇ। ਤੁਸੀਂ ਇਹ ਦੇਖਿਓ ਕਿ ਬਾਬਾ ਭੈਰੋ ਜੀ ਦੀ ਸ਼ਕਤੀ ਤੁਹਾਡੇ ਨਾਲ ਚੱਲਣੀ ਹੈ। ਤੁਹਾਨੂੰ ਪਹਿਲਾਂ ਹੀ ਇਹਨਾਂ ਨੇ ਸੰਕੇਤ ਦੇ ਦੇਣੇ ਆ। ਜੇ ਕੋਈ ਇੱਦਾਂ ਦੀ ਕੋਈ ਗੱਲ ਹੋਣੀ ਹੋਈ ਤੁਹਾਨੂੰ ਪਹਿਲਾਂ ਹੀ ਉਹਨਾਂ ਨੇ ਕੰਨ ਦੇ ਵਿੱਚ ਆਵਾਜ਼ ਦੇ ਦੇਣੀ ਆ ਕਿ ਆਹ ਵਾਰ ਤੁਹਾਡੇ 'ਤੇ ਚੱਲਣ ਵਾਲਾ ਆ, ਅਸੀਂ ਰੋਕ ਦਿੱਤਾ। ਸੋ ਇਸੇ ਤਰ੍ਹਾਂ ਦੀ ਕੋਈ ਵੀ ਕਰਾਮਾਤ ਤੁਸੀਂ ਜਦੋਂ ਮੰਤਰ ਜਾਪ ਕਰਦੇ ਰਹੋਗੇ ਜਾਂ ਇਹਦੇ ਵਿੱਚ ਬਹੁਤ ਕਰਤੱਵ ਹੋਣੇ ਆ, ਡਰ ਲੱਗੂਗਾ, ਬਹੁਤ ਡਰਾਵਣੀਆਂ ਆਵਾਜ਼ਾਂ ਵੀ ਆਉਣਗੀਆਂ। ਧਿਆਨ ਇਹ ਰੱਖਣਾ ਕਿ ਡਰਨਾ ਬਿਲਕੁਲ ਨਹੀਂ, ਠੀਕ ਹੈ। ਅਤੇ ਜਦੋਂ ਇਹਨੂੰ ਮੰਤਰ ਨੂੰ ਪੜ੍ਹਨਾ ਆ, ਜਾਪ ਕਰਨਾ ਹੈ, ਤੁਹਾਡਾ ਕਮਰਾ ਅਲੱਗ ਹੋਣਾ ਚਾਹੀਦਾ ਹੈ ਜਿਹਦੇ ਵਿੱਚ ਕੋਈ ਹੋਰ ਨਾ ਜਾਵੇ, ਇਕੱਲੇ ਤੁਸੀਂ ਹੋਵੋ, ਠੀਕ ਹੈ। ਇਹ ਮੰਤਰ ਦੇਖਿਓ ਫਿਰ ਤੁਸੀਂ ਆਪਣੇ ਆਪ 'ਚ ਕਿੱਦਾਂ ਕਰੰਟ ਕਢਾਉਂਦਾ ਤੁਹਾਨੂੰ। ਔਰ ਜਦੋਂ ਭਗਤੀ ਭਾਵ ਦੇ ਨਾਲ ਕੋਈ ਚੀਜ਼ ਕੀਤੀ ਜਾਂਦੀ ਹੈ ਤਾਂ ਰਿਜ਼ਲਟ ਮਿਲਦਾ ਹੀ ਮਿਲਦਾ। ਫਿਰ ਜਦੋਂ ਤੁਸੀਂ ਮੰਤਰ ਸਿੱਧ ਕਰ ਲਿਆ ਨਾ, ਇਸ ਮੰਤਰ ਨੂੰ ਤੁਸੀਂ ਜੇ ਕਿਸੇ ਦੇ ਉੱਤੇ ਵੀ ਭੂਤ ਚੜੇਲ ਹੈ, ਜਲ ਦੇ ਉੱਤੇ 108 ਵਾਰ ਦਮ ਕਰਕੇ ਜਾਂ 21 ਵਾਰ ਦਮ ਕਰਕੇ ਜਦੋਂ ਉੱਤੇ ਜਲ ਦੇ ਛਿੱਟੇ ਮਾਰੋਗੇ, ਬੜੀ ਮਸਾਨ ਭੂਤ ਪ੍ਰੇਤ ਉਸ ਬੰਦੇ ਨੂੰ ਛੱਡ ਕੇ ਭੱਜ ਜਾਣਗੇ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ।